ਪੁੱਤ ਆਏ, ਉਰੇ ਆ, ਉਰੇ ਆ ਪੁੱਤ, ਉਰੇ ਆ। ਫੋਟੋ ਕਿਹਦੀ ਹੈਗੀ?
ਮੈਂ ਕੋ
ਇਧਰ ਆ ਜਾ।
ਉਹ ਮੇਰੇ ਡੈਡੀ ਦੀ।
ਆ ਮੈਕ ਲਾਈ ਕੋਲੇ, ਕਿਹਦੀ ਹੈ?
ਮੇਰੇ ਡੈਡੀ ਦੀ।
ਇਹ ਤੇਰਾ ਡੈਡੀ ਹੈ?
ਹਾਂ।
ਤਾਂ ਮਿੱਤਰੋ, ਇਹਦਾ ਡੈਡੀ ਸੁਰਗਵਾਸ ਹੋ ਗਿਆ ਸੀ ਦੋ ਹਜ਼ਾਰ ਚੌਵੀ ਦੇ ਵਿੱਚ।
ਆ ਦਾਦੀ।
ਤੇ ਇਹ ਆਹ ਕੌਣ ਹੈ?
ਆ ਮੇਰੀ ਦਾਦੀ।
ਤੇ ਮੰਮੀ ਤੇਰੀ?
ਮੰਮੀ ਮੇਰੀ ਬਾਗੀ।
ਛੱਡ ਕੇ ਚਲੀ ਗਈ ਸੀ ਬਈ ਹੈ?
ਹੂੰ, ਛੱਡ ਕੇ ਚੱਲ ਗਈ।
ਅੱਛਾ।
ਇਹ ਤਾਂ ਨਿਆਣਾ ਹੀ ਵਾਲਾ ਸੀ ਤਾਂ ਫਿਰ।
ਤੇ ਡੈਡੀ ਦੀ ਤੇਰੇ ਦੀ ਡੈਥ ਹੋ ਗਈ ਹੈ ਨਾ? ਹੋਰ ਭੈਣ ਭਾਈ ਹੈ ਨਹੀਂ ਤੁਹਾਡੇ ਕੋਈ? ਕੱਲ- ਇਕੱਲੇ ਤੇਰਾ ਤਾਇਆ ਤੇ ਤੁਸੀਂ ਦੋਨੇ ਰਹਿੰਦੇ ਹੋ? ਬਈ ਨਾ ਮਾਈਕ ਲਾਓ ਕੋਲੇ।
ਤੋੜੇ ਦੇ ਵਿੱਚ ਹੈਗਾ ਇਹਨਾਂ ਦਾ ਆਟਾ ਇਹ ਚ।
ਅੱਛਾ ਜੀ, ਕੱਢਿਓ ਮਾੜਾ ਜਿਹਾ ਬਾਹਰ।
ਆ ਦੇਖੋ,
ਹੂੰ, ਅੱਛਾ, ਇਹਦੇ ਚ ਆਟਾ।
ਆਹ ਇਹਨਾਂ ਨੇ ਕਿਤੇ ਪੰਜ ਸੱਤ ਦਿਨ ਪਹਿਲਾਂ ਹੀ ਲਿਆਂਦਾ ਹੋਊਗਾ ਇੰਨਾ ਕਿਲੋ ਆਟਾ ਮਸਾਂ ਬਾਈ।
ਮਾੜਾ, ਇਹ ਤਾਂ ਕਿਲੋ ਵੀ ਨਹੀਂ ਹੋਣਾ ਬਾਈ। ਅੱਛਾ, ਇਹਦੇ ਚ ਰੱਖਦੇ ਨੇ ਇਹ। ਮਾਈਕ ਲਾ ਲਓ ਮਾੜਾ ਇੱਥੇ ਸੈੱਟ ਕਰ।
ਇਹ ਚ ਰੱਖ, ਇੱਥੇ ਹੀ ਰੱਖਦੇ ਆ ਪੁੱਤ ਨਾ।
ਹੈ, ਇਹਦੇ ਚ ਰੱਖਦੇ ਪੁੱਤ? ਬਸ ਇੰਨਾ ਕਿਲੋ ਨੇ ਆਟਾ? ਹੂੰ
ਇੰਨਾ ਕਿ ਲਿਆਉਂਦੇ ਨੇ ਇਸੇ ਚੋਂ ਇਹਨਾਂ ਨੇ ਆ ਹੁਣ ਰੋਟੀ ਬਣਾਉਣ ਵਾਸਤੇ ਆਪਦਾ ਉਹ ਕਰਿਆ ਹਨਾ।
ਹੂੰ ਹੂੰ ਨਾ ਪੁੱਤ, ਨਹਾਉਣਾ ਕਿੱਥੇ ਹੁੰਨਾਗਾ ਤੂੰ?
ਨਾਈ ਕਿੱਥੇ ਕਰਦਾ ਹੁਣ?
ਮੰਮਾ ਉੱਥੇ।
ਹਾਂ, ਕਿੱਥੇ? ਆ ਜਾ, ਚੱਲ ਦਿਖਾ ਕਿੱਥੇ ਨਹਾਉਣਾ ਹੁੰਦਾ ਹੈ। ਕਿੱਥੇ? ਇੱਥੇ ਨਹਾਉਣਾ ਹੁੰਦਾ ਹੈ?
ਹਾਂ।
ਆਹ ਫਰਸ਼
ਆਹ ਨਹਾਉਣ ਵਾਲਾ?
ਹਾਂ।
ਇਹ ਨਹਾਉਣ ਵਾਲਾ ਤਾਂ ਹੈ ਨਹੀਂ ਪੁੱਤ, ਉਹ ਫਰਸ਼ ਹੈਗੀ ਇਹਦਾ।
ਇੱਥੇ ਪਹਿਲਾਂ ਕੰਧਾਂ ਕੱਢੀਆਂ ਸੀ, ਉਹ ਡਿੱਗ ਪਈਆਂ।
ਉਹ ਡਿੱਗ ਪਈਆਂ?
ਹਾਂ, ਨਾਲੇ ਨਾਲੇ ਇਹਦੀ ਛੱਤ ਡਿੱਗ ਪਈ।
ਤੇ ਪਾਣੀ? ਅੱਛਾ, ਨਾਲੇ ਛੱਤ ਡਿੱਗ ਪਈ ਇਹਦੀ। ਅੱਛਾ, ਇੱਥੇ ਹੁੰਦਾ ਸੀ ਹੈਂ। ਤੇ ਇਹ ਤੇਰੇ ਤਾਇਆ ਜੀ ਹੈ ਨਾ, ਬਿਮਾਰ ਹੈ ਨਾ ਇਹ?
ਹੂੰ।
ਇਹ ਬਿਮਾਰ ਨੇ ਇਹਨਾਂ ਦੇ ਤਾਇਆ ਜੀ। ਤੇ ਬੱਚੀ ਹੈਗਾ, ਰੋਟੀ ਪਕਾ ਕੇ ਇਹਨੂੰ ਦਿੰਦਾਗਾ। ਆਹ ਤੁਹਾਨੂੰ ਹਾਲਾਤ ਦਿਖਾ ਦਿੰਦੇ ਆ ਘਰ ਦੇ ਬਈ। ਆਹ ਕੰਧਾਂ ਡਿੱਗ। ਪੁੱਤ, ਲੂਣ ਮਿਰਚ ਕਿੱਥੇ ਤੇਰਾ?
ਇਹ।